ਸਤਿ ਸ਼੍ਰੀ ਅਕਾਲ ਦੋਸਤੋ, ਤੇ ਇੱਕ ਵਾਰ ਆਪਾਂ ਨਿਰਮਲ ਬਾਈ ਦੇ ਪਸ਼ੂ ਦੇਖਦੇ ਹਾਂ ਤੇ ਕਰਦੇ ਹਾਂ ਅੱਗੇ ਗੱਲਬਾਤ। ਕਰੀਏ ਨਾ ਫਿਰ?
ਹਾਂਜੀ, ਸਭ ਤੋਂ ਪਹਿਲਾਂ ਤਾਂ ਭਰਾ ਤੁਹਾਨੂੰ ਮੈਂ ਦੱਸਦਾ ਵੀ ਆਪਣੀ ਘਰ ਦੀ ਬੈੜ ਹੈ ਇਹ, ਠੀਕ ਹੈ ਨਾ?
ਹੂੰ ਹੂੰ
ਇਹ ਤੋਂ ਆਪਾਂ ਕੰਮ ਸ਼ੁਰੂ ਕੀਤਾ ਸੀ। ਇਹ ਇਹਦੀ ਬੱਚੀ ਹੈਗੀ।
ਅੱਛਾ, ਮੰਨ ਲਓ ਨਹੀਂ ਇਹ ਤੋਂ ਧਰੀ ਹੈ।
ਨਹੀਂ, ਇਹ ਤੋਂ ਧਰੀ ਸੀਗੀ।
ਕਿੰਨਵੇਂ ਸੂਏ ਨਿਰਮਲ ਇਹ?
ਇਹ ਪੰਜਵਾਂ ਸੂਆ ਸੂਈ ਆਪਣੇ ਕੋਲੇ।
ਠੀਕ ਆ।
ਦੋ ਸੂਏ ਨੇ ਬੱਚੇ ਦਿੱਤੇ ਆ, ਤਿੰਨ ਸੂਏ ਬੱਚੀਆਂ ਦਿੱਤੀਆਂ।
ਹੂੰ ਹੂੰ
ਠੀਕ ਹੈ, ਇਹਦੀ ਸਭ ਤੋਂ ਵੱਡੀ ਬੱਚੀ ਆਪਣੀ ਉਧਰ ਖੜੀ ਹੈ, ਉਹ ਵੀ ਦਿਖਾਵਾਂਗੇ ਆਪਾਂ ਵੀਡੀਓ 'ਚ।
ਆਏ ਪਹਿਲੇ ਆ?
ਹਾਂ, ਇਹ ਪਹਿਲਣ ਬੱਚੀ ਹੈ।
ਹੂੰ
ਇਹ ਡੈਨਮਾਰਕ ਦੀ ਹੈ।
ਠੀਕ ਆ।
ਇਹ ਆਪ ਇਹਨੇ ਬਾਈ ਜੀ ਪੀਕ ਲੈਵਲ ਉਨੱਤੀ ਲੀਟਰ ਦੁੱਧ ਕੱਢਿਆ।
ਹੂੰ
ਇਹ ਪਹਿਲਣ ਨਹੀਂ।
ਪਹਿਲਾਂ ਨੇ? ਹੂੰ
ਇਹ ਹੋ ਗਈ, ਮੰਨ ਲਾ ਵੀ ਇਹਨੂੰ ਸੂਈ ਨੂੰ ਹੋ ਗਏ ਦਸ ਗਿਆਰਾਂ ਮਹੀਨੇ।
ਠੀਕ ਆ।
ਇਹ ਹੁਣ ਆਪਾਂ ਗਾਹਾਂ ਮੰਨ ਲਾ ਵੀ ਨੌਵੇਂ ਜਾਂ ਦਸਵੇਂ ਮਹੀਨੇ ਜਾਂ ਗਿਆਰ੍ਹਵੇਂ ਚ ਕਨਸੀਵ ਕਰਾਉਣੀ ਹੈ, ਕਿਉਂਕਿ ਗ- ਜੇ ਹੁਣ ਆਪਾਂ ਹੁਣ ਟੀਕਾ ਭਰਾਉਂਦੇ ਸੀ, ਹਾਂ, ਕਿਉਂਕਿ ਜੇ ਹੁਣ ਆਪਾਂ ਕਰਾਉਂਦੇ ਸੀ ਤਾਂ ਇਹਨਾਂ ਦਾ ਸੂਆ ਫੇਰ ਗਰਮੀ 'ਚ ਜਾਣਾ ਸੀ, ਫਿਰ ਦੁੱਧ ਤੇ ਇਫੈਕਟ ਪੈਂਦਾ ਤੇ ਗਰਮੀ 'ਚ ਥੋੜਾ ਜਿਹਾ ਪਸ਼ੂ ਆਪ ਵੀ।
ਠੀਕ ਹੈ। ਮੰਨ ਲਓ ਤੁਸੀਂ ਆਪਦੇ ਹਿਸਾਬ ਨਾਲ ਕਨਸੀਵ ਕਰਾਉਣਾ। ਠੀਕ। ਹੂੰ ਠੀਕ ਆ। ਕਿਹੜੇ ਮਹੀਨੇ ਸੂਆ ਲੈਣੇ ਨਿਰਮਲ ਆਪਾਂ ਨਾਰਮਲ?
ਨਾਰਮਲ ਤਾਂ ਜੇ ਆਪਾਂ ਲਈਏ ਤਾਂ ਵੀ ਦਸਵੇਂ ਜਾਂ ਗਿਆਰ੍ਹਵੇਂ ਤੋਂ ਆ ਜੇ ਤੇ ਦੂਜੇ ਤੱਕ ਸੂਆ ਆਪਾਂ ਲੈ ਸਕਦੇ ਹਾਂ।
ਠੰਡ 'ਚ ਦੂਜੇ ਦੂਜੇ ਤੱਕ ਲੈਣੇ ਜਾ।
ਹਾਂ, ਉਦੋਂ ਬਾਅਦ ਆਪਾਂ ਫਿਰ ਟੀਕਿਆਂ ਦਾ ਉਸ ਹਿਸਾਬ ਨਾਲ ਭਰਨੇ ਪੈਂਦੇ ਆ ਵੀ ਜਿਹੜਾ ਵੀ ਠੰਡ 'ਚ ਜਾਵੇ।
ਹੂੰ ਠੀਕ ਹੈ। ਕਿਹੜਾ ਕਿਹੜਾ ਸੀਮਨ ਭਰਾਉਣ ਹੁਣ ਕਿਹੜਾ ਚੱਲ ਰਿਹਾ ਬੈਸਟ?
ਹੁਣ ਬੈਸਟ ਤਾਂ ਸਾਰੀ ਹੈ, ਜਿਵੇਂ abs ਦੇ ਚੱਲਦੇ ਆ, ਜਿਵੇਂ ਆਪਣਾ ਸਨੋਮੈਨ ਹੋ ਗਿਆ, ਰਮਾਂਡਾ ਹੋ ਗਿਆ, ਠੀਕ ਹੈ ਨਾ?
ਹੂੰ
ਜਾਂ ਹੁਣ ਜਿਵੇਂ ਹੁਣ ਅਸੀਂ ਸੰਸਥਾ ਆਪਣਾ ਪੀਡੀਐਫ ਨਾਲ ਜੁੜੇ ਆ, ਹਨਾ?
ਪੀਡੀਐਫ ਦੇ।
ਹੁਣ ਉਹ ਮੰਨ ਲਓ ਵੀ ਅਸੀਂ ਤੇਰਾਂ ਤਰੀਕ ਨੂੰ ਆ ਇਹਨੂੰ ਜਾਣਾ, ਹੁਣ ਸੀਮਨ ਲੈ ਕੇ ਆਉਣੇ ਆ, ਉਹ ਲਾਉਣੇ ਇਹਨਾਂ ਤੇ।
ਹੂੰ ਹੂੰ ਠੀਕ ਆ।
ਕੁਛ ਤਾਂ ਅਸੀਂ ਐਂ ਰੁਕੇ ਆ ਵੀ ਐਤਕੀ ਆਪਾਂ ਪੀਡੀਐਫ ਹੀ ਸੀਮਨ ਲਾਉਣਾ ਇਹਨਾਂ ਤੇ।
ਬਾਕੀ ਦੋਸਤੋ ਆਪਾਂ ਵੀਡੀਓ ਦੇ ਵਿੱਚ ਵੀ ਗੱਲਬਾਤ ਕਰਾਂਗੇ। ਬਾਈ ਸੀਮਨ ਆਪਦੇ ਲਿਆ ਕੇ ਰੱਖਦਾ, ਕੰਟੇਨਰ ਬਾਈ ਨੇ ਲਿਆ ਵਾ।
ਹਾਂਜੀ,
ਤੇ ਇਹਦਾ ਕੀ ਰਿਕਾਰਡ ਸੀਗਾ ਨਿਰਮਲ?
ਇਹਦਾ ਬਾਈ ਜੀ ਆਪਣੇ ਕੋਲੇ ਪਹਿਲੇ ਦੋ ਸੂਏ ਤਾਂ ਇਹਨੇ ਕੱਢਿਆ ਚੌਵੀ ਪੱਚੀ ਲੀਟਰ, ਤੇ ਜਿਹੜਾ ਹੁਣ ਮੰਨ ਲਾ ਵੀ ਪਿਛਲਾ ਸੂਆ ਕੱਢਿਆ ਸੀ ਇਕੱਤੀ ਬੱਤੀ, ਐਤਕੀ ਇਹਨੇ ਕੱਢਿਆ ਸੀ ਆਪਣੇ ਕੋਲੇ ਚੌਂਤੀ ਪੈਂਤੀ ਦੇ ਲਗਭਗ।
ਹੂੰ ਠੀਕ ਆ।
ਹਾਂ, ਵੀ ਇਹ ਆਪਣੀ ਆਪ ਦੀ ਘਰ ਦੀ ਵੱਛੀ।
ਠੀਕ ਆ।
ਹਾਂਜੀ ਹਾਂਜੀ
ਮੰਨ ਲਓ ਨਿਰਮਲ ਦੇ dairy farm ਦੀ ਨੀਂਹ ਬੰਨਣ ਵਾਲੀ ਇਹ ਗਾਂ ਗਈ ਜਿਹੜੀ ਤੋਂ ਨਿਰਮਲ ਨੇ ਕੰਮ ਸਟਾਰਟ ਕੀਤਾ ਸੀਗਾ।
ਹਾਂਜੀ ਹਾਂਜੀ ਇਹ ਹੈ। ਹਾਂ, ਆ ਆਪਾਂ ਬਾਈ ਜੀ ਬੈਣੀਵਾਲ ਤੋਂ ਲੈਤੀ ਸੀ ਰਿਪੀਟਰ, ਠੀਕ ਹੈ?
ਹੂੰ
ਇਹ ਆਪਾਂ ਹੀ ਆਪਣੇ ਕੋਲ ਹੀ ਆ ਕੇ ਗੱਭਣ ਹੋਈ ਹੈ ਤੇ ਇਹ ਤੇ ਹੌਟਸਟਾਰ ਲਾਇਆ ਸੀ, ਇਹਦੀ ਬੱਚੀ ਆ ਬੈਠੀ ਹੈ।
ਅੱਛਾ। ਹੂੰ
ਇਹਨੇ ਬਾਈ ਜੀ ਉਨੱਤੀ ਤੀਹ ਦੇ ਘਰਾਂ 'ਚ ਦੁੱਧ ਆਪਣੇ ਕੋਲੇ ਕੱਢਿਆ, ਇਹਨੂੰ ਚਾਰ ਕੁ ਮਹੀਨੇ ਹੋ ਗਏ ਸੂਈ ਨੂੰ।
ਇਹ ਕਿਹੜੇ ਸੀਮਨ ਦੀ ਲੱਗਦੀ ਨਿਰਮਲ? ਕੱਦ ਵੱਡ ਵਾਲਾ ਇਹਦਾ ਵੀ ਹਨਾ?
ਇਹ ਸੀਮਨ ਡਾਕਟਰ ਸਾਹਿਬ ਆਪਣਾ ਮਿੱਤਰ ਰਾਪਰ ਇਹ ਤੋਂ, ਸੌਰੀ ਬੁਰਜਾਂ ਤੋਂ ਡਾਕਟਰ ਮਲਕੀਤ, ਹੁਣ ਤਾਂ ਉਹ ਪੰਜਾਬ ਪੁਲਿਸ ਭਰਤੀ ਹੋ ਗਿਆ।
ਹੂੰ ਹੂੰ ਹੂੰ
ਇਹ ਉਹਨੇ ਆਪਾਂ ਨੂੰ ਦਵਾਈ ਸੀ, ਉਸ ਦੀ ਸੀਮਨ ਭਰਿਆ ਹੋਇਆ ਸੀਗਾ। ਉਹਨੇ ਮੈਨੂੰ ਦੱਸਿਆ ਵੀ ਸੀਗਾ ਤੇ ਮੇਰੇ ਹੁਣ ਧਿਆਨ 'ਚ ਨਹੀਂ, ਤੇ ਚੰਗੇ ਸੀਮਨ ਦੀ ਮੰਨ ਲਓ ਕਹਿ ਲਈਏ।
ਠੀਕ ਹੈ। ਚੰਗੇ ਸੀਮਨ।
ਹਾਂ, ਵੀ ਇਹਨੇ ਆਪਣੇ ਕੋਲੇ ਤੀਹ ਲੀਟਰ ਕੱਢਤਾ ਸੀਗਾ, ਹੁਣ ਵੀ ਤੀਹ ਤੇ ਚੱਲੀ ਜਾਂਦੀ ਸੀ। ਆਹ ਮੰਨ ਲਾ ਵੀ ਮੌਸਮ ਕਰਕੇ।
ਕਿੰਨੇ ਸੂਏ ਕਿੰਨੇ ਸੂਏ ਹੋਣੇ?
ਇਹ ਦੂਜੇ ਸੂਈ ਹੈ ਬ੍ਰਦਰ।
ਦੂਜੇ ਸੂਏ।
ਹਾਂ, ਇਹਦੇ ਤੁਹਾਨੂੰ ਮੈਂ ਦੱਸਦਾ, ਥੋੜੀ ਜਿਹੀ ਮਟੈਟਸ ਆ ਗਈ ਸੀ ਆ ਬਾਰਿਸ਼ ਕਰਕੇ, ਤੇ ਉਹਦਾ ਕਰਕੇ ਦੁੱਧ ਥੋੜਾ ਜਿਹਾ ਘਟੀ ਹੈ, ਤੇ ਉਹ ਦੁੱਧ ਇਹਨੇ ਵਧੀਆ ਕੱਢਿਆ।
ਹੂੰ ਠੀਕ ਹੈ।
ਹਾਂ, ਵੀ ਬਹੁਤ ਚੰਗੇ ਸੀਮਨ ਦੀ ਇਹ ਆਪ ਕਹਿ ਲਈਏ।
ਹੂੰ ਇੱਕ ਨਾ
ਤੇ ਆ ਇਹਦੀ ਹੌਟਸਟਾਰ ਆਪਾਂ ਲਾਇਆ ਸੀ ਸੀਮਨ, ਇਹ ਉਹਦੀ ਬੱਚੀ ਹੈ।
ਠੀਕ ਆ।
ਇਹ ਇਹ ਚਾਰ ਸਾਢੇ ਕੁ ਚਾਰ ਮਹੀਨਿਆਂ ਦੀ ਹੈ ਭਰਾ।
ਕਿੰਨੇ ਟਾਈਮ ਦੀ ਹੋ ਗਈ ਇਹ? ਠੀਕ ਆ।
ਹਾਂ,
ਠੀਕ ਹੈ।
ਤੇ ਇਹ ਆਪਾਂ ਬੈੜਾਂ ਲੈਤੀਆਂ ਸੀ ਵੀਰੇ ਸਰਹੰਦ ਤੋਂ।
ਤੇ ਨਿਰਮਲ, ਕੀ ਡਿਟੇਲ ਸੀ ਇਹਦੀ? ਹੂੰ
ਇਹ ਉਹਨਾਂ ਮਗਰ ਬੱਚੀ ਆਈ ਸੀਗੀ ਵੀ ਸੀਮਨ ਦਾ ਦੇਖ ਆਪਾਂ ਨੂੰ ਪਤਾ ਨਹੀਂ ਸੀ, ਕਲੀਅਰ ਹੀ ਆਪਾਂ ਕਹਿ ਦਈਏ ਵੀ ਉਹ ਚੰਗੇ ਰਿਕਾਰਡ ਦੀ ਹੈ, ਵਧੀਆ ਦੁੱਧ ਦਿੱਤਾ ਇਹਨੇ।
ਹੂੰ ਹੂੰ ਹੂੰ
ਹੁਣ ਆਪਣੇ ਕੋਲੇ ਮੰਨ ਲਾ ਵੀ ਤੀਹ ਕੁ ਲੀਟਰ ਤੇ ਚੱਲੀ ਜਾਂਦੀ ਹੈ।
ਠੀਕ ਹੈ, ਚੱਲੀਏ।
ਮਹੀਨਾ ਕੁ ਹੋਇਆ ਸੂਈ ਨੂੰ ਇਹਨੂੰ।
ਹੂੰ
ਤੇ ਇਹ ਤੈਨੂੰ ਮੈਂ ਇਹ ਵੀ ਦੱਸ ਦਿੰਦਾ, ਦੇਖਣ ਨੂੰ ਤਾਂ ਇਹ ਐਂ ਲੱਗਦੀ ਵੀ ਬਾਹਲੀ ਵੱਡੀ ਹੈ, ਉਹ ਇਹ ਤੀਜਾ ਸੂਈ ਸੂਈ ਹੈ।
ਬਾਹਲੀ ਵੱਡੀ ਆ। ਹੂੰ
ਚੱਕਰ ਕੀ ਹੋਇਆ, ਮੈਂ ਤੈਨੂੰ ਇਹ ਵੀ ਦੱਸ ਦਿੰਦਾ, ਇਹ ਨਾ ਦ- ਦੋ ਤਿੰਨ ਸਾਲ ਸੂਈ ਨਹੀਂ ਬ੍ਰਦਰ, ਇਹਦੇ ਕਿੱਟ ਲਾ ਕੇ ਆਪਾਂ ਦੁੱਧ ਚੋਂਦੇ ਰਹੇ ਹਾਂ।
ਅੱਛਾ, ਸੀਡਰ ਲਾਇਆ ਸੀ?
ਹਾਂ, ਦੁੱਧ ਵਾਲੀ ਕਿੱਟ ਲਾ ਕੇ ਉਹ ਫਿਰ ਲਾ ਕੇ ਮੰਨ ਲਓ ਕਨਸੀਵ ਇਹ ਹੋਈ ਨਹੀਂ, ਪਹਿਲੇ ਸੂਆ ਹੋ ਕੇ ਦੋ ਤਿੰਨ ਤਿੰਨ ਸਾਲ ਇਹ ਕਨਸੀਵ ਨਹੀਂ ਹੋਈ।
ਅੱਛਾ, ਦੂਜੀ ਕਿੱਟ ਦੁੱਧ ਵਾਲੀ, ਠੀਕ। ਹੂੰ ਹੂੰ
ਉਸ ਤੋਂ ਬਾਅਦ ਜਦੋਂ ਕਨਸੀਵ ਹੋ ਗਈ, ਹੁਣ ਇਹਨੇ ਬੱਚਾ ਦਿੱਤਾ ਸੀ।
ਹੂੰ ਉਹ ਆਪਣੀ ਪੰਜਵੇਂ ਨੂੰ ਵੀ ਵੱਡੀ ਲੱਗੀ ਜਾਂਦੀ ਹੈ ਦੇਖਣ ਨੂੰ।
ਹਾਂ, ਦੇਖਣ ਨੂੰ ਬ੍ਰਦਰ ਵੱਡੀ ਲੱਗਦੀ ਹੈ, ਆਪਾਂ ਤੈਨੂੰ ਜਿਹੜੀ ਗੱਲ ਹੈ, ਉਹ ਦੁੱਧ ਹੈਗਾ ਤੀਹ ਕੁ ਲੀਟਰ ਵਧੀਆ ਦੇਈ ਜਾਂਦੀ ਹੈ।
ਹੂੰ ਹਾਂ ਨਾ ਠੀਕ ਹੈ।
ਹਾਂ, ਆਹ ਬੈਡ ਆਪਣੀ, ਇਹਦਾ ਮੰਨ ਲਓ ਵੀ ਬਲਾਕ ਲੈਵਲ ਬਿਆਲੀ ਤਰਤਾਲੀ ਲੀਟਰ ਬਈ ਜੀ ਚਵਾਇਆ ਹੋਇਆ ਹੈ।
ਹੂੰ ਆਪਣੇ ਕੋਲੇ
ਆਪਣੇ ਰਿਸ਼ਤੇਦਾਰਾਂ ਕੋਲ ਹੀ ਪਿਆਰ ਕਾਰਡ ਆਪਣੇ ਉਹਨਾਂ ਤੋਂ ਲੈਤੀ ਸੀ, ਮੇਰੇ ਕੋਲੇ ਤਿੰਨ ਸਾਲ ਹੋ ਗਏ ਇਹਨੂੰ ਆਈ ਨੂੰ।
ਹੂੰ ਹੂੰ
ਇਹ ਹੁਣ ਬਈ ਜੀ ਅਹ ਮੰਨ ਲਾ ਮੇਰੇ ਕੋਲੇ ਵੀ ਇਹਨੇ ਚਾਲੀ ਲੀਟਰ ਹੀ ਕੱਢਿਆ, ਚਾਲੀ ਬਿਆਲੀ।
ਹੂੰ ਹੂੰ
ਇਹ ਹੁਣ ਡੇਢ ਸਾਲ ਬਾਅਦ ਕਨਸੀਵ ਹੋਈ ਹੈ।
ਠੀਕ ਹੈ।
ਠੀਕ ਹੈ, ਹੁਣ ਵੀ ਚਲੋ ਆਪਾਂ ਕਹਿ ਦਈਏ ਮੰਨ ਲਓ ਵੀ ਦਸ ਕੁ ਕਿਲੋ ਨੌ ਕੁ ਕਿਲੋ ਦੁੱਧ ਕੱਢੀ ਜਾਂਦੀ ਹੈ, ਵੀ ਤਿੰਨ ਕੁ ਮਹੀਨਿਆਂ ਦੀ ਗੱਭਣ ਹੋਈ ਹੈ ਹੁਣ ਇਹ।
ਹੂੰ
ਠੀਕ ਹੈ, ਆ ਆਪਣੀ ਉਹ ਬੱਚੀ ਦੀ ਜਿਹੜੀ ਤੁਹਾਨੂੰ ਆਪਾਂ ਵੀਡੀਓ 'ਚ, ਇਹ ਸਭ ਤੋਂ ਪਹਿਲੇ ਸੂਏ ਦੀ ਬੱਚੀ ਹੈ।
ਵੱਡੀ ਆ ਗਈ ਉਹ ਤਾਂ, ਪਹਿਲੇ ਸੂਈ ਦਾ ਜੀ।
ਠੀਕ ਹੈ, ਇਹ ਵੀ ਬਾਈ ਜੀ ਰਹੀ ਨਹੀਂ ਸੀ, ਮੰਨ ਲਾ ਇਹਦੇ ਵੀ ਕਿੱਟ ਲਾਈ ਹੋਈ ਆਪਾਂ।
ਹੂੰ ਹੂੰ ਹੂੰ
ਹੁਣ ਇਹ ਦੁੱਧ ਗਿਆਰਾਂ ਬਾਰਾਂ ਕਿਲੋ ਦੇਈ ਜਾਂਦੀ ਹੈ ਤੇ ਇਹ ਵੀ ਮੰਨ ਲਾ ਚੈੱਕ ਪਾਸ ਕਰਾਤੀ, ਹੁਣ ਕਨਸੀਵ ਹੋ ਗਈ, ਮੰਨ ਲਾ ਵੀ ਦੋ ਢਾਈ ਮਹੀਨਿਆਂ ਦੀ, ਢਾਈ ਕੁ ਮਹੀਨਿਆਂ ਦੀ ਗੱਭਣ ਹੈ।
ਹੂੰ ਹੂੰ ਹੂੰ
ਡਾਕਟਰ ਸਾਹਿਬ ਤੋਂ ਕਰਾਤੀ ਸੀ ਇਹ ਦੋਨੇ, ਦੋਨਾਂ ਦੇ ਇਕੱਠੇ ਹੀ ਸੀਮਨ ਭਰਾਇਆ ਸੀ ਆਪਾਂ।
ਕਹਿ ਕਹਾਂਗੇ ਛੇ ਹੋ ਗਈ ਨਿਰਮਲ?
ਹਾਂ, ਛੇ ਹੋ ਗਈਆਂ ਭਰਾ।
ਠੀਕ ਹੈ। ਤੇ ਮੱਝਾਂ ਕਹਿ ਨੇ ਆਪਣੇ ਕੋਲੇ?
ਮੱਝਾਂ ਆਪਣੇ ਕੋਲੇ ਵੀਰੇ ਚਾਰ
ਠੀਕ ਆ।
ਆ, ਪੰਜ ਸੌਰੀ, ਇੱਕ ਆ ਬੈਠੀ ਆਪਣੀ।
ਠੀਕ ਆ। ਹੂੰ
ਇਹ ਪੰਜ ਤਾਂ ਆਪਣੀਆਂ ਮੱਝਾਂ ਆਈਆਂ ਦੁਧਾਰੂ, ਤੇ ਮੰਨ ਲਾ ਵੀ ਵਿੱਚ ਦੋ ਝੋਟੀਆਂ ਆਪਣੀਆਂ ਉਧਰ ਪੀਪਲ ਡਰਾਈ ਹੈ ਸੂਣ ਵਾਲੀਆਂ, ਤੇ ਆਹ ਕੱਟੀਆਂ ਆ ਗਈਆਂ ਵਿੱਚ।
ਹੂੰ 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 ਆ ਨੀਲੀ ਆ ਗਈ ਮਿਕਸ।
ਹਾਂ, ਆ ਨੀਲੀ ਦਾ, ਨੀਲੀ ਦਾ ਤਾਂ ਇਹ ਆਪਣਾ ਜਦੋਂ ਬਾਲ ਸਾਹਿਬ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਾਨਸਾ ਡਿਸਟ੍ਰਿਕਟ ਲੈਵਲ ਆਪਣਾ ਮੇਲਾ ਲੱਗਿਆ ਸੀ, ਉੱਥੇ ਬਿਊਟੀ ਕੰਪੀਟੀਸ਼ਨ ਚ ਬ੍ਰਦਰ ਇਹ ਸੈਕੰਡ ਆਈ ਸੀ ਆਪਣੀ।
ਮੱਝਾਂ ਕਿੰਨੇ ਵਾਲੀਆਂ ਆ ਗਈਆਂ? ਹੂੰ ਠੀਕ ਆ।
ਇਹ ਇਹ ਹੋਊਗੀ ਬਾਈ ਜੀ ਪੰਜਵੇਂ ਸੂਏ ਹੋਊਗੀ, ਕਿਉਂਕਿ ਅਹ, ਤਿੰਨ ਸੂਏ ਤਾਂ ਮੇਰੇ ਕੋਲ ਹੀ ਸੂਪੀ ਸੀਗੀ ਇਹ।
ਕਿੰਨੇ ਸੂਏ ਹੋ ਗਈ ਨਿਰਮਲ ਇਹ? ਠੀਕ ਆ। ਹੂੰ
ਇਹ ਆਪਾਂ ਲਾਗੇ ਪਿੰਡ ਤੋਂ ਹੀ ਲੈਤੀ ਸੀਗੀ, ਝੰਡੂਕੇ ਦੇ ਨਾਲ ਪਿੰਡ ਆਲੀ ਕੇ।
ਆਲੀ ਕੇ, ਠੀਕ ਹੈ।
ਹਾਂ, ਉੱਥੋਂ ਲੈਤੀ ਸੀਗੀ ਆਪਾਂ ਇਹ।
ਹੂੰ
ਤੇ ਇਹਦੀ ਕੱਟੀ ਆਪਣੀ ਅਹ, ਨਾਭਾ ਬੁੱਲ ਦੀ ਹੈ ਅੱਠ ਸੌ ਦੀ ਆ ਬੈਠੀ ਹੈ।
ਹੂੰ ਹੂੰ
ਇਹ ਆ ਆਪਣੇ ਉਹ ਵੱਡੀ ਮੈਂਹ ਦੀ ਝੋਟੀ ਹੈ, ਇਹ ਆਪਣੇ ਆਪਣੇ ਬੁੱਲ ਦੀ ਹੈ ਬ੍ਰਦਰ।
ਹੂੰ ਆਪਦੇ।
ਇਹਨੇ ਹਾਂ ਇਹਨੇ ਝੋਟੀ ਨੇ ਆਪਣੇ ਕੋਲੇ ਪਹਿਲਣ ਨਹੀਂ ਕੱਢਿਆ ਬਾਈ ਜੀ ਚੌਦਾਂ ਲੀਟਰ।
ਹੂੰ
ਹੁਣ ਇਹ ਵੀ ਥੋੜਾ ਜਿਹਾ ਲੇਟ ਲੈ ਗਈ ਕਨਸੀਵ ਹੋਣ ਕਣੀਓ।
ਹੂੰ
ਹੁਣ ਇਹਦੇ ਪੰਦਰਾਂ ਕੁ ਦਿਨ ਹੋਇਆ ਵੀ ਸੀਮਨ ਲੱਗੇ ਨੂੰ।
ਹੂੰ
ਤੇ ਪਹਿਲਾਂ ਜਦੋਂ ਇਹ ਚੈੱਕ ਕਰਾਈ ਖਾਲੀ ਨਿਕਲ ਗਈ ਤਿੰਨ ਮਹੀਨੇ ਦੀ, ਥੋੜਾ ਜਿਹਾ ਲੇਟ ਵਗ ਗਿਆ।
ਹੂੰ
ਇਹ ਇਹਦੀ ਮਾਂ ਗੱਭਣ ਸੀਗੀ, ਇਹ ਤਿੰਨ ਕੁ ਮਹੀਨਿਆਂ ਦਾ ਅਬਾਊਟ ਕਰ ਗਈ।
ਠੀਕ ਆ।
ਹਾਂ, ਹੁਣ ਇਹਦੇ ਦੁਬਾਰੇ ਭਰਾਉਣਾ, ਥੋੜੀ ਜਿਹੀ ਲੇਟ ਹੀ ਇਹ ਵਾਲੀ ਸੀਗੀ, ਛੇ ਕੁ ਮਹੀਨੇ ਹੋ ਗਏ ਸੂਈ ਨੂੰ, ਤੇ ਮੰਨ ਲਓ ਵੀ ਟੋਟਲ ਲਾ ਲਈਏ ਆਪਾਂ ਦਸ ਗਿਆਰਾਂ ਮਹੀਨੇ ਹੋ ਗਏ।
ਇਹਦਾ ਕਿੰਨਾ ਰਿਕਾਰਡ, ਇਹਦਾ ਟੌਪ ਰਿਕਾਰਡ ਕਿੰਨਾ ਨੀਲੀ ਦਾ?
ਇਹਦਾ ਨੀਲੀ ਦਾ ਵੀਰੇ ਚੌਦਾਂ ਕੁ ਲੀਟਰ ਦਿੱਤਾ ਇਹਨੇ ਆਪਣੇ ਕੋਲੇ, ਐਵੇਂ ਕਹਿ ਦਈਏ ਵੀ ਕੋਈ ਬਾਹਲਾ ਹੈ।
ਹੂੰ ਚੌਦਾਂ।
ਹਾਂ, ਚੌਦਾਂ ਲੀਟਰ ਦਿੱਤਾ ਹੈ। ਉਹ ਬੱਚੇ ਖੈਰ ਵਧੀਆ ਪਾ ਆਂਦੀ ਹੈ।
ਹੂੰ
ਤੇ ਆਪਾਂ ਤਾਂ ਮੰਨ ਲਓ ਵੀ ਬਰੀਡਿੰਗ ਵਾਸਤੇ ਸੀ ਵੀ ਚੰਗੇ ਬੱਚੇ ਲੈ ਲਾਂਗੇ।
ਹੂੰ
ਆਹ ਮੱਝ ਆਪਣੀ ਤਾਜੀ ਸੂਈ ਹੋਈ ਹੈ ਬ੍ਰਦਰ।
ਠੀਕ ਆ।
ਆ ਆ ਝੋਟੀ ਇਸੇ ਮੱਝ ਦੀ ਆਪਣੀ ਦੀ, ਆਪਣੀ ਬਰੀਡਿੰਗ ਦੀ ਹੈ, ਆਪਾਂ ਕੋਈ ਬਾਹਰੋਂ ਨਹੀਂ ਕੋਈ ਉਹ ਕਰਦੇ।
ਠੀਕ ਆ। ਆਪਦੀ ਆਪਦੀ ਨੇ ਆਪਦਾ ਸੀਮਨ ਚੰਗਾ ਲਾਈ ਫਿਰ ਨਾ।
ਹਾਂ, ਆਪਦੀ ਸੀਮਨ ਹੈ। ਆਹ ਆਹ ਝੋਟੀ ਇਹਦੇ ਮਗਰ ਆਈ ਹੋਈ ਸੀਗੀ ਜਦੋਂ ਆਪਾਂ ਇਹ ਲੈਤੀ ਹੈ, ਠੀਕ ਹੈ ਨਾ।
ਹੂੰ
ਇਹਨੇ ਪਹਿਲਣ ਨੇ ਇਹਨੇ ਵੀ ਤੇਰਾਂ ਚੌਦਾਂ ਹੀ ਕੱਢਿਆ। ਹੁਣ ਇਹਦੇ ਮੰਨ ਲਾ ਮਹੀਨਾ ਕੁ ਰਹਿ ਗਿਆ ਤੇ ਸਮਰਾਟ ਮਕੇਰੀਆਂ ਲੱਗਿਆ ਹੋਇਆ ਸੀਮਨ, ਠੀਕ ਹੈ।
ਠੀਕ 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 ਆ।
ਆਹ ਸੋਲਾਂ ਲੀਟਰ ਤੇ ਚੱਲੀ ਜਾਂਦੀ ਹੈ, ਹੁਣ ਵੀਹ ਕੁ ਦਿਨਾਂ ਦੀ ਸੂਈ ਹੈ।
ਸੋਲਾਂ ਤੇ ਚੱਲੇ, ਅਠਾਰਾਂ ਅਠੂਰਾਂ ਕਰ ਜੂ ਇਹ ਤਾਂ।
ਹਾਂ ਹਾਂ, ਇਹਦੇ ਧੰਨੋ ਸੁਰਖੀ ਲੱਗਿਆ ਹੋਇਆ ਸੀ, ਆਹ ਕੱਟਾ ਦਿੱਤਾ ਨੇ।
ਆ ਤਾਂ ਨੌ ਸੌ ਰੱਖੀ ਤੇ ਇਕੱਠਾ।
ਹਾਂ, ਧੰਨੋ ਸੁਰਖੀ ਦਾ ਲੱਗਿਆ ਹੋਇਆ, ਠੀਕ ਹੈ।
ਹੂੰ ਨਿਰਮਲ, ਮੱਝਾਂ ਆਪਣੇ ਕੋਲ ਕਿੰਨਾ ਸਮਾਂ ਦੁੱਧ ਦੇ ਦਿੰਦੀਆਂ, ਲੰਮਾ ਸਮਾਂ ਦੇ ਦਿੰਦੀਆਂ?
ਲੰਮਾ ਸਮਾਂ ਦੇ ਦਿੰਦੀ ਹੈ ਜਿਹੜੀ ਚੰਗੀ breed ਹੈ, ਜਿਹੜੀ ਕੀ ਆਪਣੇ ਯਾਰ ਪੰਜ ਸੱਤ ਕਿਲੋ ਦਸ ਕਿਲੋ ਵਾਲੀ ਹੈ, ਕਿਉਂ ਉਹ ਛੇਤੀ ਜੇ ਤਾਂ ਉਹ ਲੇਟ ਹੋ ਗਈ ਤਾਂ ਉਹ ਟਾਈਮ ਨਾਲ ਹੀ ਜੇ ਦੁੱਧ ਰਲ ਗਈ ਤਾਂ ਮਹੀਨਾ ਡੇਢ ਮਹੀਨੇ ਹੀ ਦਿੰਦੀ ਹੈ, ਤੇ ਜਿਹੜਾ ਜੇ ਚੰਗੀ ਹੈ ਤਾਂ ਉਹ ਲੰਮਾ ਸਮਾਂ ਕੱਢ ਦਿੰਦੀ ਹੈ ਦੁੱਧ।
ਚੰਗੀ। ਹੂੰ ਉਹ ਤਾਂ ਹੂੰ ਹੂੰ ਠੀਕ।
ਬਾਕੀ ਰਹੀ ਗੱਲ ਬਈ ਮੈਨੇਜ ਦੀ ਹੈ, ਫੀਡਿੰਗ ਦੀ ਹੈ, ਕਿਉਂਕਿ ਕਿੰਨੀ ਆਪਾਂ ਚੰਗਾ ਪਸ਼ੂ ਲੈ ਲਈਏ, ਜੇ ਆਪਾਂ ਉਹਦੀ ਦੇਖ ਰੇਖ ਜਾਂ ਚੰਗਾ ਮੰਨ ਲਾ ਖਾਣਾ ਦਾਣਾ ਨਹੀਂ ਪਾਉਂਦੇ ਤਾਂ ਉਹਨੇ ਦੁੱਧ ਨਹੀਂ ਦੇਣਾ।
ਨਹੀਂ, ਠੀਕ। ਬੁੱਲ ਦੇਖੀ ਆਪਣਾ ਬੁੱਲ ਨਿਰਮਲ ਦਾ ਘਰੇਲੂ ਜਿਹੜਾ ਬੁੱਲ ਰੱਖਿਆ ਉਹ ਦਿਖਾਉਣੇ ਆ।
ਮੇਨ ਤਾਂ। ਹਾਂਜੀ,
ਨਿਰਮਲ, ਕਿਹੜਾ ਸੀ ਮੈਨੂੰ ਦੱਸਿਆ ਸੀ ਇਹ?
ਇਹ ਪੰਚਾਇਤੀ ਬੁੱਲ ਆ, ਸਹਾਰ ਯੂਨੀਵਰਸਿਟੀ ਚ ਹੁੰਦਾ ਸੀਗਾ ਬ੍ਰਦਰ, ਇਹ ਉਸ ਬੁੱਲ ਦਾ ਹੈ।
ਪੰਚਾਇਤ ਹਿਸਾਰ ਯੂਨੀਵਰਸਿਟੀ ਦਾ। ਹੂੰ ਕਿੰਨ ਠੀਕ ਆ।
ਇਹਦੀ ਮਾਂ ਸਰੂਗੜੀ ਖੜੀ ਹੈ ਤੇ ਹਾਂ, ਪਾਲਿਆ ਆਪਾਂ ਉਹਨਾਂ ਤੋਂ ਲੈਤਾ ਸੀਗਾ ਇਹ ਸਰੂਗੜੋਂ, ਆਪਣਾ ਮਿਸਤਰੀ ਮੱਝ ਦਵਾ ਕੇ ਲਿਆਇਆ ਸੀਗਾ ਤੇ ਛੱਡਣ ਆਪਣੇ ਕੋਲ ਹੀ ਲੱਗੇ ਸੀ।
ਪਾਲਿਆ ਮੰਨ ਲਓ ਤੂੰ ਤੁਹਾਡੇ ਕੋਲ ਹੀ ਪਾਲਿਆ ਵਾ ਇਹ? ਠੀਕ ਆ। ਹੂੰ ਮੰਨ ਲਓ ਛੱਡਣ ਤੁਸੀਂ ਲੱਗੇ ਸੀ ਇਹਨੂੰ?
ਹੁਣ ਜਿਹੜੀ ਇਹਦੀਆਂ ਰਿਜ਼ਲਟ ਆ, ਉਹ ਝੋਟੀ ਜਦੋਂ ਤੁਹਾਨੂੰ ਦਿਖਾਈ ਹੈ ਜਿਹੜੀ, ਉਹ ਇਸੇ ਬੁੱਲ ਦੀ ਆਪਣੇ ਦੀ।
ਹੂੰ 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 ਠੀਕ ਆ। ਪਹਿਲੇ ਸੂਏ ਚੌਦਾਂ ਦਿੱਤਾ ਜਿਹੜੀ ਨੇ।
ਹਾਂ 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 ਹਾਂ,
ਠੀਕ ਆ। ਹਾਈਟ ਹੂਟ ਬਹੁਤ ਲੰਮੀ ਆ ਗਈ ਨਾ,
ਜੇ ਤੋੜ ਕੇ ਦਿਖਾਉਣਾ ਤਾਂ ਬਾਹਰ ਵੀਡੀਓ ਬਣਾਉਣਾ।
ਤੋਰ ਲਾਂਗੇ। ਤੇ ਇਹ ਉਹਦਾ ਨੀਲੀ ਵਾਲਾ ਆ ਗਿਆ ਹੈ।
ਇਹ ਨੀਲੀ ਮੱਝ ਦਾ ਆਪਣੀ ਦਾ, ਉਹ ਜਿਹੜੀ ਸੈਕੰਡ ਆਈ ਸੀ ਬਿਊਟੀ ਕੰਪਨੀ, ਇਹਦੀ ਹੋ ਗਈ ਹੋਊਗੀ ਯਾਰ ਲਗਭਗ ਛੇ ਸਾਲ ਦੇ ਲਗਭਗ ਹੋ ਗਿਆ ਹੋਊਗਾ।
ਇਹਦੀ ਕਿੰਨੀ ਉਮਰ ਹੋ ਗਈ ਨਿਰਮਲ? ਠੀਕ ਆ। ਪਿੰਡ 'ਚ ਵੀ ਰਿਜ਼ਲਟ ਚੰਗੇ ਆਏ ਆ?
ਹਾਂ, ਪਿੰਡ 'ਚ ਵੀ ਕੱਟੀਆਂ ਬਹੁਤ ਕੁੰਡੀਆਂ ਆਉਂਦੀਆਂ, ਸੁਨੱਖੀਆਂ ਆਉਂਦੀਆਂ ਕੱਟੀਆਂ ਵੀ।
ਹੂੰ
ਸਭ ਤੋਂ ਵੱਧ ਰਿਜ਼ਲਟ ਬਈ ਆਪਣੇ ਨਾਲ ਪਿੰਡ ਆ ਪਿਲਸੀਆਂ, ਉੱਥੇ ਦੀਆਂ ਝੋਟੀਆਂ ਆਉਣ ਲੱਗ ਗਈਆਂ ਜਿਹੜੀਆਂ ਦਸ ਦਸ ਕਿੱਲੋ ਦੁੱਧ ਸੀਗੀਆਂ ਮਾਵਾਂ ਥੱਲੇ।
ਹੂੰ ਹੂੰ
ਇਹਦੀਆਂ ਕੱਟੀਆਂ ਨੇ ਪਹਿਲਾਂ ਉਹਨਾਂ ਨੇ ਬਾਰਾਂ ਬਾਰਾਂ ਤੇਰਾਂ ਤੇਰਾਂ ਲੀਟਰ ਦੁੱਧ ਉਹਨਾਂ ਕੋਲੇ ਬੰਦਿਆਂ ਕੋਲੇ ਕੱਢਿਆ।
ਠੀਕ ਆ।
ਹਾਂ, ਇਹ ਹਜ਼ਾਰ ਰੁਪਿਆ ਲੈਂਦੇ ਬ੍ਰਦਰ ਆਪਾਂ।
ਇਹਦੀ ਕੀ ਫੀਸ ਰੱਖੀ ਨਿਰਮਲ? ਹਜ਼ਾਰ ਰੁਪਏ ਲੈਣਾ।
ਹਾਂ, ਬਸ ਫੀਸ ਵੀ ਨਾ, ਇਹ ਤਾਂ ਸੇਵਾ ਹੀ ਹੈ ਵੀ।
ਇਹਦਾ ਸੇਵਾ ਹੀ ਆ।
ਹਾਂ, ਵੀ ਆਪਾਂ ਨੂੰ ਐ ਵੀ ਚੱਲ ਆਪ ਨੂੰ abs ਅੰਦਰ ਵਾਲਿਆਂ ਦੀ।
start ਆ।
Abhimanyu ਦੀ।
Abhimanyu ਦੀ ਝੋਟੀ ਹੈ ਇਹ।
ਹੂੰ ਕਿੰਨੀ
ਇਹ ਸਾਢੇ ਕੁ ਚਾਰ ਪੰਜ ਮਹੀਨੇ ਦੀ ਗੱਭਣ ਹੈ, ਸਮਰਾਟ ਮਕੇਰੀਆਂ ਤੇ ਲੱਗਿਆ ਹੋਇਆ ਬ੍ਰਦਰ।
ਉਮਰ ਕਿੰਨੀ ਹੋ ਗਈ ਇਹਦੀ?
ਉਮਰ ਇਹਦੀ ਹੋ ਗਈ ਹੋਊ ਤਿੰਨ ਸਵਾ ਤਿੰਨ ਸਾਲ।
ਕੱਦ ਕੁੱਦ ਬਹੁਤ ਚੰਗਾ ਹਨਾ ਝੋਟੀ ਦਾ।
ਹਾਂ, ਕੱਦ ਚੰਗਾ ਤੇ ਬੁੱਲ ਤੇ ਹੀ ਗਈ ਆਪਦੇ ਪਿਓ ਤੀ, ਕਿਉਂਕਿ ਜਿਹੜੇ ਬੋਡੀ ਸਟਰਕਚਰ Abhimanyu ਦਾ, ਆਹੀ ਚੀਜ਼ ਹੀ ਤੁਸੀਂ ਦੇਖ ਲਿਓ ਕਿਤੇ ਜਾ ਕੇ, ਬੂਥ ਲੰਮੀ, ਪਿੱਛ ਪੁੜਾ ਇਹਦਾ ਪਤਲੀ ਹੋਊ।
ਹੂੰ body structure ਦਾ। ਹੂੰ ਉੱਚੀ ਪਤਲੇ ਬਹੁਤ ਦਾ।
ਹਾਂ, ਤੇ ਆਹ ਆਪਣੀ ਝੋਟੀ ਹੈਗੀ ਬਾਈ ਜੀ ਦਰੋਣਾ ਦੀ। ਇਹ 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 ਝੋਟੀ ਵੀ ਗੱਭਣ ਹੈ, ਦੋ ਮੰਨ ਲਾ ਵੀ ਦੋ ਕੁ ਮਹੀਨਿਆਂ ਦੇ ਹੋ ਗਈ ਬਾਈ ਜੀ।
ਅੱਛਾ, abs ਵਾਲੇ ਦੇ। ਹੂੰ
ਇਹ ਆਪਾਂ ਉਹ ਕਿੱਟ ਨਹੀਂ ਆਉਂਦੀ ਇੱਕ ਹੁਣ ਬਲੱਡ ਸੈਂਪਲ ਲੈ ਕੇ, ਉਹ ਮਹੀਨੇ ਦੀ ਆਪਾਂ ਚੈੱਕ ਕਰੀ ਸੀ, ਉਹ ਚ ਪੋਜ਼ਿਟਿਵ ਹੀ ਆਈ ਹੈ।
ਹੂੰ ਹੂੰ ਅੱਛਾ, ਬਲੱਡ। ਅੱਛਾ, ਗੱਭਣ।
ਹਾਂ, ਵੀ ਇਹ ਨਾ ਸੱਟ ਲੱਗ ਗਈ ਸੀਗੀ ਝੋਟੀ ਦੇ ਪਹਿਲੇ ਮਹੀਨੇ 'ਚ, ਇਹ ਗੱਭਣੀ ਸੀਗੀ, ਉਹਦਾ ਕਰਕੇ ਫਿਰ ਇਹ ਅਬਾਊਟ ਕਰ ਗਈ ਸੀ।
ਹੂੰ ਹੂੰ
ਆਹ ਇਹਦਾ ਪੱਟ ਟੁੱਟ ਗਿਆ ਸੀ, ਇਹ ਆਪ ਹੀ ਜੁੜ ਗਿਆ।
ਹੂੰ
ਕਾਫੀ ਟਾਈਮ ਤਾਂ ਇਹ ਬੈਠੀ ਰਹੀ ਹੈ ਝੋਟੀ।
ਅੱਛਾ,
ਇਹ ਆਪਣੀ ਉਹ ਵੱਡੀ ਮਹਿੰਦੀ ਹੈ ਜਿਹੜੀ ਝੋਟੀ, ਇਹ ਉਹਦੀ ਭੈਣ ਹੈ ਆਪਣੇ ਇਹ ਬੁੱਲ ਦੀ।
ਬੁੱਲ ਦੀ ਭੈਣ ਆ abs ਦਰੋਨਾ ਦੀ ਆ ਫਿਰ।
ਹਾਂ, ਇਹ ਦਰੋਣਾ ਦੀ ਹੈ, ਠੀਕ ਹੈ। ਤੇ ਉਹ ਚਲੋ ਪ੍ਰਮਾਤਮਾ ਨੇ ਰੱਖਤਾ ਵੀ ਚੱਲ ਤੁਰਨ ਫਿਰਨ ਲੱਗ ਗਈ।
ਹੂੰ ਉਹ ਥੋੜਾ ਪਾਸਾ ਦਿਖਾਉਂਦੀ ਆ ਨਾ।
ਡਾਕਟਰ ਸਾਹਿਬ ਤੋਂ ਚੈੱਕ ਪਾਸਾ ਦਿਖਾਉਂਦੀ ਆ, ਡਾਕਟਰ ਸਾਹਿਬ ਨੂੰ ਅੰਦਰੋਂ ਚੈੱਕ ਕਰਾਈ ਸੀਗੀ, ਆਪਾਂ ਰਾਮਪੁਰੇ ਵੀ ਲੈ ਗਏ ਸੀ ਇਹਨੂੰ, ਉਹਨਾਂ ਨੇ ਚੈੱਕ ਕਰ ਲਈ ਸੀ, ਉਹ ਕਹਿੰਦੇ ਵੀ ਇਹਨੂੰ ਸੂਣ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਹੂੰ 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 ਠੀਕ ਆ।
ਕਈ ਵਾਰੀ ਜੇ ਹੱਡ ਨਾ ਬੱਚੇਦਾਨੀ ਦੇ ਸਾਹਮਣੇ ਮੁੜ ਜੇ, ਉਹ ਕਹਿੰਦੇ ਵੀ ਜਦੋਂ ਬੱਚਾ ਗਰੋਥ ਕਰਦਾ ਅੰਦਰ, ਵੀ ਫਿਰ ਉਸ ਤੋਂ ਬਾਅਦ ਇਹ ਮੰਨ ਲਓ ਵੀ ਬਹੁਤ ਔਖਾ ਹੋ ਜਾਂਦਾ ਸਵਾਉਣਾ, ਜਾਂ ਤਾਂ ਇਹਦਾ ਆਪਰੇਸ਼ਨ ਕਰਨਾ ਪੈਂਦਾ, ਵੀ ਫਿਰ ਤਾਂ ਕਹਿੰਦੇ ਰੱਖਿਓ ਨਾ।
ਹੂੰ ਵੀ ਉਹ ਦਿੱਕਤ ਆ ਗਈ। ਹੂੰ
ਫਿਰ ਆਪਾਂ ਚੈੱਕ ਕਰਾ ਕੇ ਸਾਰਾ ਕੁਝ ਕਰਕੇ, ਚਲੋ ਪ੍ਰਮਾਤਮਾ ਨੇ ਰੱਖਤੀ, ਮਿਹਨਤ ਹਨਾ ਕਰੀ ਸੀ, ਚਲੋ ਇੰਨਾ ਹੀ ਹੈ, ਚਲੋ ਟੁੱਟ ਕੇ ਸਰ ਗਿਆ ਤੇ ਹੁਣ ਗੱਭਣਾ ਚਲੋ ਪ੍ਰਮਾਤਮਾ ਦੇ ਹੁਕਮ ਨਾਲ।
ਹੂੰ ਚੰਗੇ ਸੀਮਨ ਦੇ। ਹੂੰ ਬਾਕੀਆਂ ਬੱਚੀਆਂ ਆ ਗਈਆਂ ਹੈਂ,
ਹਾਂ, ਬਾਕੀ ਇਹ ਬੱਚੀਆਂ ਆਪਣੀ ਉੱਪਰ।
ਦੋ ਕੱਟੀਆਂ ਆ ਗਈਆਂ, ਬੱਚੇ ਆ ਗਈਆਂ।
ਆਹ ਕੱਟੀ ਬਤਾ ਬੁੱਲ ਦੀ ਹੈ, ਇਹ ਵੀ ਆਪਣੀ ਉਹ ਵੱਡੀ ਮਹਿੰਦੀ ਹੈ, ਇਹਦੀ ਭੈਣ ਹੀ ਆ ਉਹ ਝੋਟੀ ਦੀ।
ਹੂੰ ਠੀਕ ਹੈ।
ਇਹ ਆਹ ਕੱਟੀ rustame hind ਦੀ ਹੈ ਬੁੱਲ ਦੀ, ਆਪਣੀ ਉਹ ਝੋਟੀ ਜਿਹੜੀ ਕਹਿ ਸੀਗਾ ਵੀ ਹੁਣ ਸੂਈ ਹੈ ਸੋਲਾਂ ਕੁ ਲੀਟਰ ਤੇ, ਇਹ ਉਹਦੀ ਕੱਟੀ ਹੈ।
ਹੂੰ ਹੂੰ ਹੂੰ
ਇਹ ਤੇ rustame hind ਲਾਇਆ ਸੀ ਆਪਾਂ ਉਦੋਂ।
rustame hind.
ਹਾਂ,
ਠੀਕ ਹੈ।
ਆਹ ਹਾਰਵੈਸਟਰ ਬੁੱਲ ਦੀ ਆਪਣੀ ਐਚ ਐਫ ਚ ਕ੍ਰੋਸ ਚ ਆਉਂਦਾ ਸੀਗਾ।
ਠੀਕ ਆ। ਇਹਨਾਂ ਦੀ ਉਮਰ ਕਿੰਨੀ ਕਿੰਨੀ ਕੁ ਕਿੰਨੀ ਕੁ ਉਮਰ ਦੀਆਂ ਨਿਰਮਲ ਇਹ?
ਇਹ ਦੋ ਦੋ ਸਾਲ ਦੀਆਂ ਹੋਣਗੀਆਂ, ਆਹ ਬਸ ਦੋ ਕੁ ਤੋਂ ਉੱਪਰ ਹੋਊਗੀ।
ਹੂੰ
ਤੇ ਇਹਦੇ ਏ ਆਈ ਕਰੀ ਸੀਗੀ ਕੁਛ ਥੋੜਾ ਜਿਹਾ, ਹੁਣ ਇਹਨਾਂ ਦੇ ਮੈਂ ਟੈਸਟ ਕਰਾਏ ਸੀਗੇ, ਥਲੇਰੀਆ ਪੋਜ਼ੀਟਿਵ ਆ ਗਿਆ ਸੀਗਾ ਇਹਨਾਂ ਨੂੰ, ਥੋੜੇ ਬਹੁਤੇ ਚਿੱਚੜ ਲੱਗ ਗਏ ਸੀ।
ਹੂੰ ਅੱਛਾ,
ਫਿਰ ਇਹਨਾਂ ਦੇ ਟੈਸਟ ਕਰਕੇ ਹੁਣ ਇਹਨਾਂ ਤੇ ਸਾਰੀ ਵੈਕਸੀਨੇਸ਼ਨ ਕੀਤੀ ਹੈ। ਤੇ ਕੁਛ ਹੁਣ ਮੈਂ ਖੜ ਗਿਆ, ਹੁਣ ਦੋ ਕੁ ਮਹੀਨੇ ਦੀ ਚੈੱਕ ਕਰਾਈ ਸੀ, ਇਹ ਖਾਲੀ ਨਿਕਲ ਗਈ। ਮੈਂ ਹੁਣ ਖੜ ਕੇ ਮੈਂ ਕਿਹਾ ਯਾਰ ਅੱਗੇ ਸਰਦੀ ਆਈ ਜਾਂਦੀ ਹੈ, ਚਲ ਵਧੀਆ ਰਹਿ ਜੂਗੀ।
ਸਰਦੀ ਸਾਹਿਬ ਆ ਗੇਰਾ ਵੀ।
ਇਹ ਇਹ ਸਨੋਮੈਨ ਬੁੱਲ ਦੀ ਹੈ, ਇਹ ਉਸੇ ਦੀ ਘਰ ਵਾਲੀ ਬੈੜ ਦੀ ਬੱਚੀ ਹੈ ਆਪਣੀ ਜਿਹੜੀ ਉਹ ਬੱਚੀ।
ਅੱਛਾ, ਸਨੋਮੈਨ। ਠੀਕ ਹੈ। ਤੇ ਤਿੰਨ ਬੱਚੀਆਂ ਹੋ ਗਈਆਂ ਨਾ।
ਹਾਂ, ਬੱਚੀਆਂ ਤਿੰਨ ਹੋ ਗਈਆਂ।
ਹੂੰ
ਇਹਦੀ ਮਾਂ ਆਪਾਂ ਸੇਲ ਕਰਤੀ ਸੀ, ਹੈਗੀ ਘਰ ਦੀ ਬੱਚੀ ਸੀਗੀ।
ਹੂੰ
ਤੇ ਆ ਆਪਾਂ ਮਿੱਤਰ ਪਿਆਰੇ ਤੋਂ ਕਿਸੇ ਤੋਂ ਮੰਨ ਲਓ ਆਪਾਂ ਨੂੰ ਗਿਫਟ ਹੀ ਦਿੱਤਾ ਸੀਗਾ।
ਗੇਰਾ ਕੀ ਇਹ?
ਗਰਲੈਂਡੋ ਨਸਲ ਹੈ।
ਗਰਲੈਂਡੋ, ਅੱਛਾ
ਹਾਂ, ਇਹਦੇ ਚ ਚਾਰ ਪੰਜ ਨਸਲਾਂ ਮਿਕਸ ਹੋ ਜਾਂਦੀਆਂ ਤੇ ਆਪਾਂ ਕੋਈ ਵੀ ਲਾਈਨ ਚ ਤੋਂ ਬੱਚਾ ਲੈ ਸਕਦੇ ਹਾਂ।
ਅੱਛਾ, ਗਰਲੈਂਡੋ ਮਿਕਸ ਹੈ।
ਇਹਦੇ ਵਿੱਚ ਐਚ ਐਫ ਵੀ ਆ ਗਈ, ਸਾਹੀਵਾਲ ਵੀ ਆ ਗਈ, ਗਿਰ ਵੀ ਆ ਗਈ, ਦੇਸੀ ਵੀ ਆ ਗਈ।
ਗੇਰ। ਹੂੰ
ਵੀ ਕਹਿਣ ਦਾ ਭਾਵ ਇਹ ਹੈ ਵੀ ਪੰਜ ਮੰਨ ਲਓ ਵੀ ਡੀਐਨਏ ਤੋਂ ਤਿਆਰ ਹੋਈ ਨਸਲ ਹੈ, ਇਹਨੂੰ ਗਰਲੈਂਡੋ ਕਹਿ ਦਿੰਦੇ ਆ। ਤੇ ਆਪਾਂ ਇਹਨੂੰ ਕਿਸੇ ਲਾਈਨ 'ਚ ਵੀ ਲਿਜਾ ਸਕਦੇ ਹਾਂ। ਇਹ ਹਾਂ, ਵੀ ਇਹ ਤੋਂ ਐਚ ਐਫ ਵੀ ਲੈ ਸਕਦੇ ਹਾਂ, ਦੇਸੀ ਵੀ ਲੈ ਸਕਦੇ ਹਾਂ, ਠੀਕ ਹੈ, ਐਸਾ ਅਧੂਰਾ ਗਿਰ ਦਾ ਵੀ ਲੈ ਸਕਦੇ ਹਾਂ, ਵੀ ਇਹ ਉਹ 'ਚ ਆ ਜਾਂਦੀ ਹੈ ਨਸਲ, ਠੀਕ ਹੈ।
ਬੱਚਾ ਕਿਸੇ ਦਾ ਲੈ ਹੂੰ
ਆਹ ਬੱਚੀ ਆਪਾਂ ਨੂੰ ਮੈਨੂੰ ਛੋਟੀ ਜਿਹੀ ਲੈਤੀ ਸੀਗੀ ਆਪਣੇ ਰਿਸ਼ਤੇਦਾਰ ਤੋਂ, ਠੀਕ ਹੈ।
ਹੂੰ
ਜਰਸੀ ਦਾ ਵੀ ਆਪਾਂ ਨੂੰ ਸ਼ੌਂਕ ਹੈ।
ਜਰਸੀ, ਜਰਸੀ ਆ ਗਈ ਖੋਦੀ ਹੋਈ।
ਹਾਂ, ਇਹ ਆਪਾਂ ਉਹਨਾਂ ਤੋਂ ਲੈਤੀ ਸੀ ਤੇ ਇਹ ਮੈਨੂੰ ਲੱਗਦਾ ਹੋਊ ਦਸ ਗਿਆਰਾਂ ਮਹੀਨੇ ਦੀ ਬਸ ਇੱਥੇ ਜੇ।
ਹੂੰ ਠੀਕ ਹੈ।
ਹਾਂ।
ਅੱਛਾ।